ਜਨ ਕਲਿਆਣ ਟੀਵੀ ਦੇਖਦੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਆਂ ਅੱਜ ਅਸੀਂ ਪਹੁੰਚੇ ਆਂ ਸਰਦਾਰ ਕਰਨਵੀਰ ਸਿੰਘ ਢਿੱਲੋਂ ਜੀ ਜੋ ਕਿ ਨਗਰ ਕਾਉਂਸਲ ਦੇ ਪ੍ਰਧਾਨ ਨੇ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਜਿਹੜਾ ਸੀਵਰੇਜ ਦਾ ਟ੍ਰੀਟਮੈਂਟ ਪਲਾਂਟ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਕੀ ਕੀ ਬੈਨੀਫਿਟ ਸ਼ਹਿਰ ਨਿਵਾਸੀਆਂ ਨੂੰ ਇਹਦੇ ਮਿਲ ਰਹੇ ਨੇ ਔਰ ਇਸ ਤੋਂ ਇਲਾਵਾ ਸ਼ਹਿਰ ਦੇ ਵਿਕਾਸ ਦੇ ਲਈ ਉਹਨਾਂ ਕੋਲ ਕਿਹੜੇ ਕਿਹੜੇ ਪਲਾਨੇ ਕੀ ਪਲਾਨ ਬਣਾਏ ਨੇ ਜੋ ਸ਼ਹਿਰ ਦਾ ਹੋਰ ਵਿਕਾਸ ਹੋ ਸਕੇ ਅਸੀਂ ਗੱਲਬਾਤ ਕਰਦੇ ਹਾਂ ਕਰਨਵੀਰ ਸਿੰਘ ਢਿੱਲੋਂ ਜੀ ਦੇ ਨਾਲ ਹਾਂਜੀ ਢਿੱਲੋਂ ਸਾਹਿਬ ਇੱਕ ਸ਼ਹਿਰ ਦੀ ਸਮੱਸਿਆ ਦੀ ਸਮਨਾਲਾ ਸ਼ਹਿਰ ਦੀ ਲੰਬੇ ਸਮੇਂ ਤੋਂ ਸੀਵਰੇ ਦੀ ਸਮੱਸਿਆ ਚੱਲੀ ਆ ਰਹੀ ਸੀ ਇਹ ਹੁਣ ਹੱਲ ਹੋ ਚੁੱਕੀ ਹੈ ਕੀ ਕਹਿਣਾ ਚਾਹੁੰਦੇ ਨੇ ਲਈ ਮੈਂ ਥੋੜਾ ਸਾਰਾ ਆਪਣਾ ਤਕਨ ਬਤਿਕਰਨ ਸੀ ਸਮੇਂ ਸਮੇਂ ਤੇ ਆ ਕੇ ਜੋ ਨਗਰ ਕੌਂਸਲ ਦੀਆਂ ਗਤੀਵਿਧੀਆਂ ਨੇ ਉਹਨੂੰ ਕਵਰ ਵੀ ਕਰਦੇ ਹੋ ਸ਼ਹਿਰ ਤੱਕ ਜਿਹੜੀਆਂ ਪਹੁੰਚੇ ਕਰਦੇ ਨੇ ਜਿਹੜੀ ਸੀਵਰੇਜ ਦੀ ਗੱਲ ਤੁਸੀਂ ਕੀਤੀ ਹੈ ਮੈਂ ਸਭ ਤੋਂ ਪਹਿਲਾਂ ਬਤਾਈ ਦੇਣਾ ਚਾਹੁੰਦਾ ਸਾਰੇ ਸ਼ਹਿਰ ਵਾਸੀ ਜਿਨ੍ਹਾਂ ਦੀ ਸਹਿਯੋਗ ਨਾਲ ਉਸ ਤੋਂ ਜ਼ਿਆਦਾ ਪ੍ਰੀਖ ਦਾ ਉਸ ਸਮੱਸਿਆ ਤੋਂ ਟੁੱਟਣ ਤੋਂ ਬਾਅਦ ਅੱਜ ਜੋ ਇੱਕ ਪ੍ਰੋਬਲਮ ਹੈ ਉਹਦਾ तकरीबन तकरीबन ਨਵੇੜਾ ਜਿਹੜਾ ਹੋ ਸੀਵਰੇਜ ਦੀ ਮੈਂ ਗੱਲ ਕਰਾਂ ਤਾਂ ਬਹੁਤ ਲੰਬਾ ਸਮਾਂ ਸਮਰਾਲੇ ਸ਼ਹਿਰ ਨੇ ਵੇਟ ਕੀਤੀ ਹੈ ਔਰ ਮੇਰੇ ਦਾਦਾ ਜੀ ਸਰਦਾਰ ਅਮਰੀਕ ਸਿੰਘ ਜੀ ਟਕੂ ਸਾਹਿਬ ਉਹਨਾਂ ਨੇ ਇਸ ਪ੍ਰੋਜੈਕਟ ਨੂੰ ਸੀਵਰੇਜ ਪ੍ਰੋਜੈਕਟ ਨੂੰ ਜਿਹੜਾ ਹੈ ਸ਼ੁਰੂਆਤ ਉਹਨਾਂ ਨੇ ਕੀਤੀ ਸੀ ਔਰ ਸਰਕਾਰਾਂ ਵੀ ਬਦਲਦੀਆਂ ਰਹੀਆਂ ਹੁਣ ਵੀ ਨਗਰ ਕਾਉਂਸਲ ਚ ਵੀ ਸਾਰੇ ਪ੍ਰਧਾਨ ਬਦਲਦੇ ਰਹੇ एमसी ਬਦਲ ਦੇ ਰਹੇ ਪਰ ਯੋਗਦਾਨ ਸਮੇਂ-ਸਮੇਂ ਤੇ ਸਾਰਿਆਂ ਨੇ ਦਿੱਤਾ ਹੈ। ਔਰ ਮੌਜੂਦਾ ਸਰਕਾਰ ਨੇ ਵੀ ਪੂਰੀ ਕੋਸ਼ਿਸ਼ ਕੀਤੀ ਹੈ ਇਸ ਪ੍ਰੋਜੈਕਟ ਨੂੰ ਚਲਾਉਣ ਵਾਸਤੇ ਔਰ ਸਾਰਿਆਂ ਦੇ ਸਹਿਯੋਗ ਨਾਲ ਅੱਜ ਪ੍ਰੋਜੈਕਟ ਜਿਹੜਾ ਹੈ ਨੀਪਰੇ ਚੜਨ ਦੇ ਕਾਰਤੇ ਹੈ। ਟੈਸਟਿੰਗ ਦੀ ਸਾਰੀ ਕੰਪਲੀਟ ਹੋ ਚੁੱਕੀ ਹੈ। ਪਾਣੀ ਸ਼ਹਿਰ ਦਾ ਇਸੰਪਲ ਲੱਗ ਗਿਆ ਹੈ। ਔਰ ਪਾਣੀ ਟ੍ਰੀਟ ਕਰਤੇ ਮੁੱਖੀ ਕਾਸ਼ਟਾਨ ਲੱਗ ਗਿਆ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਇਸ ਪ੍ਰੋਜੈਕਟ ਨਾਲ ਮੈ ਸੰਤ ਹੈ ਜਿੱਥੇ ਆਪਣੇ ਸ਼ਹਿਰ ਦਾ ਸੁਧਾਰ ਹੋਊਗਾ ਉੱਥੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸੰਤਾਲੇ ਸ਼ਹਿਰ ਦੀਆਂ ਨੇ ਉਹ ਇਸ ਪ੍ਰੋਜੈਕਟ ਦਾ ਆਨੰਦ ਮਾਣੇ। ਮੈਂ ਜਦੋਂ ਪੁੱਛਿਆ ਬਰਸਾਤਾਂ ਦਾ ਮੌਸਮ ਹੈ ਭਾਰੀ ਮੀਂਹ ਪਈ ਸੀ ਮੈਂ ਆਪ ਸ਼ਹਿਰ ਦਾ ਤੋਰਾ ਕਰਕੇ ਐਸੀ ਕਿੱਥੇ ਕਿੱਥੇ ਪਾਣੀ ਖੜਦਾ ਹੈ ਕਿੱਥੇ ਕਿੱਥੇ ਨਹੀਂ ਖੜਦਾ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਡੱਬੀ ਬਾਜ਼ਾਰ ਸੀ ਚੰਡੀਗੜ੍ਹ ਰੂਟ ਸੀ ਜਾਂ ਨਨਕਾਣਾ ਰੂਟ ਸੀ ਜਿੱਥੇ ਦੋ-ਦੋ ਦਿਨ ਪਾਣੀ ਨਿਕਲਦਾ ਨਹੀਂ ਸੀ। ਇੰਨੇ-ਇੰਨੇ ਨਿਕਲਦਾ ਸੀ ਉਥੇ तकरीबन ਘੰਟਾ ਮੋਗਾ ਘੰਟਾ ਡੇਢ ਘੰਟੇ ਦੇ ਵਿੱਚ ਵਿੱਚ ਪਾਣੀ ਜਿਹੜਾ ਉਹ ਤੋਂ ਨਿਕਲ ਜਾਂਦਾ ਔਰ ਪਲਾਂਟ ਚਲੇ ਜਾਂਦਾ ਹੁਣ ਅਗਲਾ ਸਾਡਾ ਸਟੈਪ ਹੈ ਮੈਂ ਦੱਸਣਾ ਚਾਹੁੰਦਾ ਸਾਰੇ ਸ਼ਹਿਰ ਨੂੰ ਤੁਹਾਡੇ ਮਤਲਬ ਨਹੀਂ ਅਗਲੇ ਸਟੈਪ 'ਚ ਅਸੀਂ ਜਿਹੜੇ ਮਹੱਲੇ ਨੇ ਇਸ ਬਰਾੜੇ ਸ਼ਹਿਰ ਦੇ ਜਿਨ੍ਹਾਂ ਦਾ ਪਾਣੀ ਪਹਿਲਾਂ ਟੁੱਗਿਆ ਜਾਂਦਾ ਸੀ ਉਹ ਹੁਣ ਅਸੀਂ ਪਾਣੀ ਡਾਇਵਰਟ ਕਰਕੇ ਟ੍ਰੀਟਮੈਂਟ ਪਲਾਂਟ ਲੈ ਕੇ ਜਾਣਾ ਚਾਹੁੰਦੇ ਆ ਔਰ ਲੈ ਕੇ ਜਾਣਾ ਕੁਝ ਕੁ ਮਹੱਲੇ ਅਸੀਂ ਪਿੱਛੇ ਜੇ ਸ਼ਾਇਦ ਤੁਸੀਂ ਵੀ ਦੇਖਿਆ ਹੋਊਗਾ ਜਿਸ ਤਰ੍ਹਾਂ ਟੱਕੀ ਵਾਲਾ ਟੋਪਾ ਹੋ ਗਿਆ ਜਾਂ ਪ੍ਰਾਣੀ ਸਬਜ਼ੀ ਮੰਡੀ ਹੋਗੀ ਇਹ ਸਾਰੇ ਭੱਲਿਆਂ ਦਾ ਪਾਣੀ ਉੱਧਰ ਲੈ ਚੁੱਕੇ ਜਾ ਕੇ ਲੈ ਕੇ ਜਾ ਚੁੱਕੇ ਹਨ ਨਗਾਨਕ ਰੂਡ ਦਾ ਪਾਣੀ ਤਾਂ ਚਲਾ ਗਿਆ ਹੁਣ ਇਸੇ ਤਰੀਕੇ ਭਗਵੰਗੂਰ ਰੋਡ ਕਮੂਨਿਪਲ ਰੋਡ ਮਾਚੂੜਾ ਰੋਡ ਦੇ ਸਾਰੇ ਜਿਹੜੇ ਭੱਲੇ ਨੇ ਇਹ ਆਪਾਂ ਇਹਦਾ ਜਿਹੜਾ ਸੀਵਰ ਦਾ ਪਾਣੀ ਹੈ ਇਹ ਕਿੱਥੇ ਟ੍ਰਾਂਸਫਰ ਕਰਨਾ ਤੇ ਇਹ ਜੋ ਨਾਲ ਕੋਰ ਰਿਜੈਕਟ ਜਿਹੜਾ ਜਿਹੜਾ ਦੇਖਦੇ ਆ ਪਰ ਨਾਲੇਚ ਪਾਣੀ ਖੜਾ ਰਹਿੰਦਾ ਹੈ ਜਾਂ ਪਾਣੀ ਕਦੇ ਕਦੇ ਵਹਿਕ ਆ ਜਾਂਦਾ ਹੈ ਘਰਾਂ ਚ ਉਹ ਸਮੱਸਿਆ ਵੀ ਹੱਲ ਜਿਹੜੇ ਡੋਬੇ ਨੇ ਪੁਰਾਣੇ ਡੋਬੇ ਨੇ ਇਹ ਇਹਨਾਂ ਦਾ ਪਾਣੀ ਵੀ ਉਹ ਸਿਵਰੇਜ ਦੇ ਨਾਲ ਮਿਕਚੂ ਮਿਲੇਗਾ ਜੀ ਡੋਬਿਆਂ ਦਾ ਪਾਣੀ ਡੋਬੇ ਬਣੇ ਸੀਗੇ ਜੇ ਆਪਾਂ ਪੁਰਾਣੀ ਗੱਲ ਵੀ ਕਰੀਏ ਤਾਂ ਸਿਰਫ ਜਿਹੜਾ ਬਰਸਾਤੀ ਪਾਣੀ ਸੀ ਉਸ ਨੂੰ ਸੰਭਾਲਣ ਵਾਸਤੇ ਡੋਬੇ ਬਣਾਏ ਗਏ ਸੀ ਚਾਹੇ ਪਿੰਡਾਂ ਚ ਬਣਾਏ ਸੀ ਚਾਹੇ ਸ਼ਹਿਰਾਂ ਚ ਡੋਬੇ ਜਿਹੜੇ ਰਹਿ ਗਏ ਨੇ ਪਰ ਸਾਤੀ ਪਾਣੀ ਸਾਮਨ ਵਾਸਤੇ ਉਸ ਟੋਬੇ ਨੂੰ ਖਤਮ ਨਹੀਂ ਕੀਤਾ ਜਾ ਸਕਦਾ ਔਰ ਸਰਕਾਰ ਵੀ ਨੇ ਲਾਅ ਬਣਾਇਆ ਕਿ ਟੋਬੇ ਖਤਮ ਨਹੀਂ ਕਰ ਸਕਦੇ ਪਰ ਜਿਹੜਾ ਮੱਲਿਆਂ ਦਾ ਪਾਣੀ ਹੈ ਜਦੋਂ ਉੱਧਰ ਡਾਇਵਰਟ ਹੋ ਗਿਆ ਟੋਬਿਆਂ 'ਚ ਜਾਣਾ ਬੰਦ ਹੋ ਗਿਆ ਤਾਂ ਟੋਬੇ ਜਿਹੜੇ ਆਪਦੇ ਆਪ ਹੀ ਪਾਣੀ ਉਹ ਉਦਾਂ ਦੇ ਸੁੱਕ ਜੁਕਾ ਇੱਕ ਤੁਹਾਡੇ ਵੱਲੋਂ ਹੋਰ ਕਿਹੜੇ ਸ਼ਹਿਰ ਦੇ ਵਿਕਾਸ ਦੇ ਕਾਰਜ ਨੇ ਜੋ ਤੁਹਾਡਾ ਸੁਪਨਾ ਹੈ ਜਿਹੜਾ ਅਧੂਰਾ ਰਹਿੰਦਾ ਉਹ ਜਿਹੜਾ ਕਰਨਾ ਚਾਹੁੰਦੇ ਹੋ ਸੁਪਨਾ ਮੈਂ ਜਦੋਂ ਐਮਸੀ ਇਲੈਕਸ਼ਨ ਲੜਿਆ ਸੀ ਮੈਂ ਲੋਕਾਂ ਨਾਲ ਕੁਝ ਵਾਅਦੇ ਕੀਤੇ ਸੀ ਜਿਹੜੇ ਸਿੰਗਲ ਸੀਗਾ ਜਿਹ ਚ ਪਾਣੀ ਦੀ ਨਕਾਸੀ ਸੀ ਉਸੇ ਤਰੀਕੇ ਆਪਣੇ ਸੰਵਰਾਲੇ ਸ਼ਹਿਰ ਚ ਕੋ ਪਾਰਕ ਨਮਕਾਮਾ ਸਕੂਲ ਅੰਦਰ ਆਪਣਾ ਨਗਰ ਕੌਂਸਲ ਦੇ ਬੈਕਸਾਈਡ ਤੇ ਆ ਉਸੇ ਤਰਸ ਤੇ ਅਸੀਂ ਇੱਕ ਜਾਂ ਦੋ ਪਾਰਕ ਹੋਰ ਬਣਾਉਣਾ ਚਾਹੁੰਦੇ ਆ ਇੱਕ ਦਾ ਨਿਰਮਾਣ ਸ਼ੁਰੂ ਵੀ ਹੋ ਗਿਆ ਸੀ ਕੰਮ ਚੱਲ ਪਿਆ ਸੀ ਪਰ ਕਿਸੇ ਟੈਕਨੀਕਲ ਕਾਰਨ ਕਰਕੇ ਹਜੇ ਉਹ ਪੈਂਡਿੰਗ ਤੇ ਹੈ ਉਹ ਉਹਨੂੰ ਵੀ ਅਸੀਂ ਸਿਰੇ ਛੜਾਵਾਂਗੇ ਉਹਦੇ ਨਾਲ ਨਾਲ ਜਿਹੜੇ ਕਾਫੀ ਲੰਬੇ ਸਮੇਂ ਤੋਂ ਜਿੱਥੇ ਨਵੀਂ ਬਸੂ ਹੋ ਗਈ ਹੈ ਕਲੋਨੀਆਂ ਨੇ ਪੈਸੇ ਆਪਣੇ ਭਰਾ ਦੇ ਨੇ ਨਗਰ ਕੌਂਸਲ ਨੂੰ ਸਰਕਾਰ ਨੂੰ ਉਹਨਾਂ ਕਲੋਨੀਆਂ ਚ ਅਸੀਂ ਜਿਹੜਾ ਹੈ ਗਲੀਆਂ ਔਰ ਪਾਈਪਾਂ ਦਾ ਕੰਮ ਜਿਹੜਾ ਹੈ ਉਹ ਸਿਰਚ ਰਾਨਾ ਨਹੀਂ ਔਰ ਉਹਦੇ ਨਾਲ ਨਾਲ ਸਾਡੀ ਜਿਹੜੀ ਲਾਈਟ ਦੀ ਸਮੱਸਿਆ ਹੈ ਆਪਾਂ ਜਿਹੜਾ ਦੇਖਿਆ ਉਹ ਅਸ਼ਟ ਸਾਲਵ ਪਹਿਲਾਂ ਅਸੀਂ ਚੰਡੀਗੜ੍ਹ ਰੋਡ ਖੰਨਾ ਰੋਡ ਲੁਧਿਆਣਾ ਰੋਡ ਤੇ ਮਛਵੜਾ ਰੋਡ ਤੇ ਸੀਰੀ ਲਾਈਟਾਂ ਨਾ ਖੰਬੰਦ ਕਰਤਾ ਸੀ। ਉਹ ਲਾਈਟਾਂ ਜਿਹੜੀਆਂ ਨੇ ਹੋਰ ਅੱਗੇ ਤੱਕ ਅਸੀਂ ਉਹਦਾ ਚਾਲੂ ਸ਼ਾਮਾਂਗੇ। ਤਾਂ ਜੋ ਜਿਹੜਾ ਰਾਤ ਨੂੰ ਅ ਸਮੱਸਿਆਵਾਂ ਹੁੰਦੀਆਂ ਨੇ, ਚੋਰੀਆਂ ਹੁੰਦੀਆਂ ਨੇ, ਨੈਕਸਟ ਹੁੰਦੇ ਨੇ ਇਹਨਾਂ ਤੋਂ ਨਜਾਜ਼ ਪਾ ਸਕੀ। ਉਹਦੇ ਨਾਲ ਨਾਲ ਜਿਵੇਂ ਆਪਾਂ ਹੁਣ ਸਿਰਾਂਸ ਦੇਖਦੇ ਆਂ ਖੰਨੇ ਪੀਛੇ ਦਾ ਇੱਥੇ ਆ ਚੁੱਕਿਆ ਹੈ। ਅਸੀਂ ਨਗਰ ਕੌਂਸਲ ਨੇ ਸਾਰੇ ਐਮਸੀ ਨੇ ਰਲ ਕੇ ਇੱਥੇ ਇੱਕ ਮੁਤਾਬਿਕ ਆਇਆ ਲਾਸਟ ਮੀਟਿੰਗ ਸੁਰਾਲੇ ਸ਼ਹਿਰ ਚ ਵੀ ਦੋ LED ਆ ਦਾ ਅਸੀਂ ਜਿਹੜੇ ਐਡਵਰਟਾਈਜ਼ਮੈਂਟ ਬੋਰਡ ਹੁੰਦੇ ਨੇ LED ਬੋਰਡ ਉਹਨਾਂ ਦਾ ਤਾਂ ਇੱਥੇ ਪ੍ਰੋਵੀਜ਼ਨ ਦੇ ਆਪਨਾ ਓਕੇ ਤਾਂ ਜੋ ਜਿਹੜਾ ਐਡਵਰਟਾਈਜ਼ਮੈਂਟ ਹੈ ਉਹ ਵੀ ਇੱਕ ਵਧੀਆ ਤਰੀਕੇ ਨਾਲ ਕਿਉਂਕਿ ਲੰਘਦੇ ਵਕਤ ਜਦੋਂ ਗੱਡੀਆਂ ਆਉਂਦੀ ਹੈ ਜਾਂ ਬੰਦਾ ਜਾਂਦਾ ਸਵਾਰੀ ਜਾਂਦੀ ਹੈ ਬੱਸਾਂ ਚ ਬੈਠ ਕੇ ਤਾਂ ਜਗਾ ਜਗਾ ਤੇ ਬੋਰਡ ਲੱਗੇ ਚੰਗੇ ਨੇ ਲੱਗਦੇ ਉਹਨਾਂ ਦੀ ਜਗ੍ਹਾ ਤੇ LED ਚ ਲੱਗ ਜਾਂਦੀ ਹੈ ਤਾਂ को ਦਿਨ ਦੇ ਅੰਦਰ ਘੱਟੋ ਘੱਟ ਉਹ 50 60 ਵਾਰੀ ਬਦਲ ਬਦਲ ਕੈਟ ਚੱਲ ਸਕਦੀਆਂ ਨੇ ਔਰ ਜਿਹੜੇ ਆ ਬਾਕੀ ਬੋਰ ਦੇ ਛੋਟੇ ਛੋਟੇ ਉਹ ਉਹਨਾਂ ਤੋਂ ਅਸੀਂ ਅ ਸ਼ਹਿਰ ਨੂੰ ਚੌਂਦੇ ਆ ਵੀ ਉਹ ਨਾਲ ਲੱਗਣ ਔਰ ਇਹਦੇ ਨਾਲ ਹੀ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਉਹ ਪਿਛਲੇ 20 ਦਿਨਾਂ ਤੋਂ ਆਪਾਂ ਸਾਰੇ ਸ਼ਹਿਰ ਨੇ ਨੋਟਿਸ ਕੀਤਾ ਰਹੂਗਾ ਵੀ ਸਫਾਈ ਦਾ ਕੰਮ ਚੜ੍ਹਾਏ ਉੱਚਾ ਦਾ ਸ਼ਹਿਰ ਚ ਨਗਰ ਕੌਂਸਲ ਦੇ ਮੁਲਾਜ਼ਮ ਔਰ ਸਫਾਈ ਸੇਵਕ ਬਹੁਤ ਮਿਹਨਤ ਕਰ ਰਹੇ ਨੇ ਔਰ ਐਮਸੀ ਸਹਿਬਾਨ ਵੀ ਸਾਰੇ ਸਾਥ ਦੇ ਰਹੇ ਨੇ ਮੈਂ ਸ਼ਹਿਰ ਵਾਸੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਾਂ ਵੀ ਘਰਾਂ ਚੋਂ ਕੂੜਾ ਸੈਗਰੀਗੇਟ ਕਰਕੇ ਲੈਦਰ ਲੈਦਰ ਕਰਕੇ ਸੁੱਕੀ ਔਰ ਗਿੱਲੇ ਨੂੰ ਫਿਰ ਆਪਾਂ ਸਫਾਈ ਸੇਵਕ ਨੂੰ ਚੁਕਾਇਆ ਕਰੀਏ ਔਰ ਪਲਾਸਟਿਕ ਦੀ ਵਰਤੋਂ ਜਿੰਨੀ ਘੱਟੋ ਘੱਟ ਕਰ ਸਕੀਏ ਉਹ ਨਹੀਂ ਬੰਦਿਆ ਇਹਨਾਂ ਦੋ ਗੱਲਾਂ ਨਾਲ ਹੀ ਆਪਣੀ ਜਿਹੜੀ 60% ਪ੍ਰੋਬਲਮ ਦਾ ਹੱਲ ਹੋਣਾ ਚਾਹੀਦਾ। ਸਿੱਕ ਗੁੱਲਾ ਤੇ ਸੁੱਕਾ ਕੂੜਾ ਤੇ ਪਲਾਸਟਿਕ ਇਹ ਦੋ ਆਪਣੇ ਸ਼ਹਿਰ ਦੇ ਸਭ ਤੋਂ ਵੱਡੇ ਦੁਸ਼ਮਣ। ਇਹਨਾਂ ਤੋਂ ਬਿਨਾਂ ਆਪਣਾ ਸ਼ਹਿਰ ਸ਼ਹਿਰ ਦਾ ਸਾਥ ਨਹੀਂ ਹੋ ਸਕਦਾ। ਇਹ ਮੈਂ ਬੇਨਤੀ ਕਰਦਾ। ਔਰ ਨਾਲ ਹੀ ਮੈਂ ਕੱਲ ਜਿਸ ਨੂੰ ਬੇਨਤੀ ਖੋਲ ਕਰਦਾ ਮੈਂ ਕੱਲ ਚੰਡੀਗੜ੍ਹ ਰੋਡ ਲੁਧਿਆਣਾ ਰੋਡ ਤੇ ਕਿੜਾ ਵੀ ਮਾਰ ਕੇ ਆਇਆ ਸੀ। ਕਈ ਥਾਵਾਂ ਤੇ ਦੁਕਾਨਦਾਰਾਂ ਨੇ ਵਹਾਰਾ ਕੀ ਉਂਡੀ ਨੇ ਆਪਣਾ ਸਟਾਕ ਲਾਇਆ ਹੋਇਆ ਚਲੋ ਮੈਂ ਸਮਝਦਾ ਵੀ ਇਹ ਰੋਜੀ ਰੁਪਏ ਦਾ ਸਾਧਨ ਹੈ ਮੈਂ ਕਿਸੇ ਨਾਲ ਕਿਸੇ ਨੂੰ ਪੁਆਇੰਟ ਆਉਟਤਨੀ ਕਰਨਾ ਚਾਹੁੰਦਾ ਨਾ ਮੈ ਚਾਹਨਾ ਵੀ ਕਿਸੇ ਨੂੰ ਨੁਕਸਾਨ ਨਹੀਂ ਪਰ ਆਹਾ ਇੰਤਿਹਾਰ ਦਾ ਸੀਜ਼ਨ ਆ ਚੁੱਕਿਆ ਹੈ ਤਿਉਹਾਰ ਜਿੱਦਨ ਤਿਉਹਾਰ ਹੁੰਦਾ ਹੈ ਉਹ ਤੋਂ ਇੱਕ ਦਿਨ ਪਹਿਲਾਂ ਇੱਕ ਦਿਨ ਬਾਅਦ ਚ ਨਾਲੇ ਫਰਕ ਪੈਂਦਾ ਜਦੋਂ ਸਾਰਾ ਮਹੀਨਾ ਆਪਾਂ ਉਸ ਟੋਲਾਂ ਜਿਹੜੀਆਂ ਨੇ ਰੋਡ ਤੇ ਲਾ ਕੇ ਰੱਖੀਆਂ ਨੇ ਉਹਦੇ ਨਾਲ ਫਿਰ ਟ੍ਰੈਫਿਕ ਨੂੰ ਬੜੀ ਸਮੱਸਿਆ ਹੁੰਦੀ ਹੈ ਔਰ ਸਫਾਈ ਦੀ ਵੀ ਬੜੀ ਸਮੱਸਿਆ ਹੁੰਦੀ ਹੈ ਕਿਉਂਕਿ ਨਾਲੇ ਦੇ ਉੱਪਰ ਸਟਾਲ ਲੱਗ ਜਾਂਦੀ ਹੈ ਫੁੱਟਪਾਥਾਂ ਦੇ ਉੱਪਰ ਸਟਾਲ ਲੱਗ ਜਾਂਦੀ ਹੈ ਸਫਾਈ ਸੇਵਕ ਕੋਲ ਜਗ੍ਹਾ ਨਹੀਂ ਹੁੰਦੀ ਸਫਾਈ ਕਰਨ ਵਾਸਤੇ ਆਪਾਂ ਨੇ ਹੀ ਪਰੇਸ਼ਾਨ ਹਾਂ ਜੇ ਆਪਾਂ ਹੀ ਵਧੀਆ ਤਰੀਕੇ ਨਾਲ ਕੰਮ ਕਰੀਏ ਆਪਾਂ ਸਫਾਈ ਸੇਵਕ ਆਪਣਾ ਕੰਮ ਕਰਨ ਬਗੈਰ ਕੀਤੇ ਨਾ ਪਾ ਮੈਂ ਸਮਝਦਾ ਹਾਂ ਸ਼ਹਿਰ ਨੂੰ ਸਾਫ਼ ਤਰੱਕੀ ਚਾਹੀਦੀ ਹੈ। ਕਿੱਲ ਸਭ ਜਿਹੜੇ ਭਯਾਰ ਦੇ ਵਿੱਚ ਰੇੜੀਆਂ ਖੜੀਆਂ ਨੇ ਇਹਨਾਂ ਲਈ ਵੀ ਕੋਈ ਵਿਜ਼ਨ ਹੈ ਵੀ ਰੇੜੀਆਂ ਲਈ ਕੋਈ ਅਲੱਗ ਮਾਰਕੀਟ ਹੋ ਜਾਵੇ। ਉਹ ਸਾਡੀ ਦੋ ਤਿੰਨ ਵਾਰ ਡਿਸਕਸ਼ਨ ਵੀ ਹੋਈ ਹੈ ਤੇ ਚਾਰ ਵਾਰ ਬਗੈਰ ਕੌਂਸਲਸ ਬਟ ਸਾਨੂੰ ਜਗ੍ਹਾ ਜਿਹੜੀ ਹੈ ਉਹ ਪ੍ਰੋਪਰ ਜਗ੍ਹਾ ਅਲੋਕੇਟ ਕਰਨ ਵਾਸਤੇ ਹਜੇ ਇੱਕ ਅੰਦਰ ਡਿਸਕਸ਼ਨ ਹੋਣੀ ਲੱਗੇਗੀ। ਕਿ ਨਾ ਕੌਂਸਲ ਸਮਰਾਲਾ ਕੋਲ ਵੈਸੇ ਹੀ ਜਗ੍ਹਾ ਦੀ ਕਮੀ ਹੈ। ਔਰ ਜਿੱਥੇ ਜਗ੍ਹਾ ਹੈਗੀ ਹੈ ਅਵੇਲੇਬਲ ਉਹ ਥੋੜੀ ਜੀ ਦੂਰ ਹੈ। ਸੋ ਇਹ ਦੇਖਦੇ ਆ ਵੀ ਅਜੇ ਚੱਲ ਰਹੀ ਹੈ ਸਾਰੇ ਐਮਸੀ ਸਾਹਿਬਾਨ ਨਾਲ ਕੇ ਮੇਰੇ ਸਾਹਮਣੇ ਵੀ ਸਲਾਹ ਕਰਾਂਗੇ ਯੂ ਸਾਹਿਬ ਵੀ ਹੈਲਡ ਵਿੱਚ ਕਿ ਜਿੱਥੇ ਅਪਰੋਪ੍ਰੀਏਟ ਜਗ੍ਹਾ ਜੇ ਸਾਨੂੰ ਮਿਲ ਗਈ ਤਾਂ ਅਸੀਂ ਸਾਰੇ ਰੇੜੀਆਂ ਵਾਲਿਆਂ ਨੂੰ ਵੀ ਬੇਨਤੀ ਕਰਕੇ ਉੱਥੇ ਸਾਰ ਨੂੰ ਲੈ ਕੇ ਜਾਵਾਂਗੇ। ਤਾਂ ਜੋ ਇੱਕ ਰੇੜੀਆਂ ਦੀ ਸੈਪਰੇਟ ਮਾਰਕੀਟ ਜਿਹੜੀ ਉਹ ਬਣ ਸਕੇ। ਔਰ ਜਿਹੜਾ ਆਪਾਂ ਦੇਖਦੇ ਆਂ ਵੀ ਇਹ ਸੜਕ ਤੇ ਸ਼ਰਿਆਂਾਂ ਵਿੱਚ ਲੱਗਿਆ ਹੋਏ ਨੇ ਰੇੜੀਆਂ ਔਰ ਰਾਤ ਨੂੰ ਜਿਹੜੀ ਇਹ ਰਾਤ ਨੂੰ ਰੇੜੀਆਂ ਲੱਗਦੀਆਂ ਨੇ ਰਾਤ ਨੂੰ ਰੇੜੀਆਂ ਦੇ ਨਾਲ ਛੇ ਛੋਟੇ ਛੋਟੇ ਟੇਬਲ ਲਾ ਕੇ ਕੁਰਸੀਆਂ ਵੀ ਲੱਗਦੀਆਂ ਮੈਂ ਦੋ ਤਿੰਨ ਬਾਰ ਕਾਰਵਾਈ ਕਰਦਾ ਕਰਦਾ ਤੇ ਡਿਲੇ ਕਰਦੀ ਕਿ ਮੇਰਾ ਜੀ ਨਹੀਂ ਕਰਦਾ ਕਿਸੇ ਦਾ ਰੋਜ਼ਗਾਰ ਤੇ ਜਾਂ ਕਿਸੇ ਨੂੰ ਨੁਕਸਾਨ ਕਰਨਾ ਮੇਰਾ ਸਵਾਲ ਜਿੱਦਾਂ ਟੇਬਲ ਲੱਗਦੇ ਨੇ ਬਿਆਰ ਦੇ ਵਿੱਚ ਟ੍ਰੈਫਿਕ ਦੇ ਵਿੱਚ ਵੀ ਵਿਘਨ ਪੈਂਦਾ ਵਾ ਟ੍ਰੈਫਿਕ ਦੇ ਵਿੱਚ ਵੀ ਵਿਘਨ ਪੈਂਦਾ ਹੈ ਸਫਾਈ ਚ ਵਿਘਨ ਪੈਂਦਾ ਜਿਹੜਾ ਰੇੜੀ ਵਾਲਾ ਹੁੰਦਾ ਉਹ ਰਾਤ ਨੂੰ ਆਪਣਾ ਕੰਮ ਕਰਕੇ ਰੇੜੀ ਲੈ ਕੇ ਚਲੇ ਜਾਂਦਾ ਔਰ ਉਹ ਜਿਹੜਾ ਪੂਰਾ ਹੁੰਦਾ ਹੈ ਉਹ ਰਾਤ ਦਾ ਉੱਥੇ ਪੈਂਦਾ ਨਾ ਉਹ ਦੁਕਾਨਦਾਰ ਰੱਖਦਾ ਨਾ ਉਹ ਮੱਲੇ ਰੱਖਦਾ ਔਰ ਰੇੜੀ ਵਾਲਾ ਆਪਣਾ ਉੱਥੇ ਹੀ ਕੰਮ ਕਰਕੇ ਕਮਾਈ ਕਰਕੇ ਰੇੜੀ ਲੈ ਜਾਂਦਾ ਪੂਰਾ ਉੱਥੇ ਛੱਡਦਾ ਸਮੱਸਿਆ ਦਿਨੇ ਉਹਦੀ ਕੂੜੇ ਦੀ ਜਿਹੜਾ ਦੁਕਾਨਦਾਰ ਨੂੰ ਜਾਂ ਗਾਹ ਖੇੜੇ ਦੁਕਾਨਾਂ 'ਚ ਵੜਦੇ ਨੇ ਉਹਨਾਂ ਨੂੰ ਜੁੱਜਣਾ ਪੈਂਦਾ ਫੇਰ ਆਉਂਦੀ ਹੈ ਟ੍ਰੈਫਿਕ ਦੀ ਰਾਤ ਨੂੰ ਇਹ ਆਪਦੇ ਆਪ ਹੀ ਜੇ ਸਿਸਟਮ ਦੇ ਤਹਿਤ ਰੇੜੀ ਵਾਲੇ ਕਰ ਲੈਣ ਤਾਂ ਮੇਰੇ ਸਮਝ ਮੈ ਤਾਂ ਚੰਗੀ ਗੱਲ ਹੈ ਸਿਆਣੀ ਗੱਲ ਹੈ ਨਹੀਂ ਫਿਰ ਨਗਰ ਕੌਂਸਲ ਨੂੰ ਸਾਰਿਆਂ ਦੀ ਸਹਿਮਤੀ ਨਾਲ ਡਿਸਕਸ਼ਨ ਤੋਂ ਬਾਅਦ ਕੋਈ ਨਾ ਕੋਈ ਸਟ੍ਰਕਚਰ ਅਸੀਂ ਸੀਵਰੇਜ ਦੇ ਮੁੱਦੇ ਨੂੰ ਲੈ ਕੇ ਜੋ ਸਮਰਾਲਾ ਸ਼ਹਿਰ ਦਾ ਸੀਵਰੇਜ ਸੀ ਉਸ ਮੁੱਦੇ ਨੂੰ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਨਿਵਾਸੀਆਂ ਦੇ ਲਈ ਚਰਚਾ ਦਾ ਵਿਸ਼ਾ ਸੀ ਗੱਲਬਾਤ ਕੀਤੀ ਹੈ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਜੀ ਦੇ ਨਾਲ ਇਹਨਾਂ ਨੇ ਦੱਸਿਆ ਜੋ ਟ੍ਰੀਟਮੈਂਟ ਪਲਾਂਟ ਜਿਹੜਾ ਜੋ ਸੀਵਰੇਜ ਦਾ ਸੀ ਉਹ ਸ਼ੁਰੂ ਹੋ ਚੁੱਕਿਆ ਹੈ ਔਰ ਸ਼ਹਿਰ ਦੇ ਵਿੱਚ ਜੋ ਬਰਸਾਤੀ ਪਾਣੀ ਖੜਦਾ ਸੀ ਗੰਦੇ ਪਾਣੀ ਦੀ ਜੋ ਸਮੱਸਿਆ ਸੀ ਬਹੁਤ ਹੱਦ ਤੱਕ ਖਾਲ ਹੋ ਚੁੱਕੀ ਹੈ ਹੁਣ ਜੋ ਬਰਸਾਤ ਹੁੰਦੀ ਹੈ ਪਾਣੀ ਕੁਛ ਹੀ ਪਲਾਂ ਦੇ ਵਿੱਚ ਉਹ ਸੀਵਰੇਜ ਦੇ ਵਿੱਚ ਚਲੇ ਜਾਂਦਾ ਜੋ ਅੱਗੇ ਟ੍ਰੀਟ ਹੋ ਕੇ ਕਿਸਾਨਾਂ ਦੇ ਖੇਤਾਂ ਨੂੰ ਮਿਲਦਾ ਇਹਨਾਂ ਦਾ ਕਹਿਣਾ ਹੈ ਸ਼ਹਿਰ ਦੇ ਵਿਕਾਸ ਦੇ ਲਈ ਅਸੀਂ ਇਸ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਵਿੱਚ ਐਲਈਡੀਆ ਲਗਾਵਾਂਗੇ ਜੋ ਕਿ ਸਮੇਂ-ਸਮੇਂ ਤੇ ਤੁਹਾਨੂੰ ਅਲੱਗ-ਅਲੱਗ ਜਾਣਕਾਰੀਆਂ ਦਿੱਤੀਆਂ ਜਾਣਗੀਆਂ ਉਹ ਐਲਈਡੀ ਦੇਹੀਂ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਹੈ ਜਾਂ ਰੇੜੀਆਂ ਖੜਦੀਆਂ ਹਨ ਜਾਂ ਕੁਝ ਹੋਰ ਹੈ ਉਹਨਾਂ ਦਾ ਵੀ ਇੱਕ ਸਥਾਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ ਜੋ ਜੇ ਜਿਹੜੇ ਇਹਨਾਂ ਦੇ ਕਾਉਂਸਲਰ ਨੇ ਇਹਨਾਂ ਦੀ ਇੱਕ ਮੀਟਿੰਗ ਬੁਲਾਈ ਬੁਲਾ ਕੇ ਇੱਕ ਪਲਾਨ ਬਣਾਇਆ ਜਾਵੇਗਾ ਤਾਂ ਕੋਈ ਸ਼ਹਿਰ ਨਿਵਾਸੀਆਂ ਨੂੰ ਜਿਹੜੀ ਟ੍ਰੈਫਿਕ ਦੀ ਸਮੱਸਿਆ ਦੀ ਦਿੱਕਤ ਆ ਰਹੀ ਆ ਉਹ ਵੀ ਜਲਦੀ ਹੱਲ ਹੋਵੇਗੀ ਮੈਂ ਹਨੀਸ਼ ਕੌਸ਼ਲ ਜਨਕਲਿਆਣ ਟੀਵੀ ਲਈ ਸਮਰਾਲਾ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV